ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਗੁਰੂ ਰੂਪ ਸਾਧ ਸੰਗਤ ਜੀਓ, ਆਪ ਜਿਸ ਸਥਾਨ ਤੇ ਬੈਠੇ ਹੋ, ਇਸ ਸਥਾਨ ਦਾ ਨਾਂ ਹੈ ਡੇਰਾ ਮੋਇਆਂ ਦੀ ਮੰਡੀ। ਆਪ ਥੋੜ੍ਹਾ ਜਿਹਾ ਅਚੰਭੇ ਵਿੱਚ ਆ ਜਾਂਦੇ ਆ ਵੀ ਡੇਰਾ ਮੋਇਆਂ ਦੀ ਮੰਡੀ, ਨਵਾਂ ਨਾਂ ਗੁਰਦੁਆਰੇ ਦਾ। ਇਹ ਗੁਰਬਾਣੀ ਦੇ ਆਧਾਰ ਤੇ ਬਾਬਾ ਪ੍ਰੇਮ ਸਿੰਘ ਨੇ ਨਾਂ ਰੱਖਿਆ ਸੀ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਕਿਉਂਕਿ ਬਾਬਾ ਪ੍ਰੇਮ ਸਿੰਘ ਜੀ ਨੇ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਅਨੁਸਾਰ ਕੇਸਗੜ੍ਹ ਸਾਹਿਬ ਵਿਖੇ ਸਾਰੀ ਉਮਰ ਬਾਲਣ ਤੇ ਹੋਰ ਸੇਵਾ ਕੀਤੀ ਆਨੰਦਗੜ੍ਹ। ਤੇ ਉਸ ਤੋਂ ਬਾਅਦ ਬਾਬਾ ਜਵਾਲਾ ਸਿੰਘ ਦੇ ਹੁਕਮ ਦੇ ਅਨੁਸਾਰ ਇਹ ਜੋ ਮੋਇਆਂ ਦੀ ਮੰਡੀ ਹੈ ਡੇਰਾ ਇੱਥੇ ਸਥਾਪਿਤ ਕੀਤਾ 1964 ਦੇ ਵਿੱਚ। ਸੋ ਉਹਨਾਂ ਨੇ ਬੜੀ ਇੱਥੇ ਲੰਗਰ ਚਲਾਇਆ। ਸੋ ਅੱਜ ਵੀ ਉਹ ਪ੍ਰਥਾ ਲੰਗਰ ਚੱਲ ਰਹੀ ਹੈ, ਅਟੁੱਟ ਲੰਗਰ ਚੱਲਦਾ, ਭਾਵੇਂ ਕੋਈ ਰਾਜਾ, ਭਾਵੇਂ ਰੰਕ ਆ, ਭਾਵੇਂ ਗਰੀਬ ਆ, ਭਾਵੇਂ ਅਮੀਰ ਆ, ਸਭ ਨੂੰ ਬਰਾਬਰ ਲੰਗਰ ਮਿਲਦਾ। ਸੋ ਉਹਨਾਂ ਦੇ ਨਾਲ ਹੀ ਦੂਜੀ ਬਰਸੀ ਬਾਬਾ ਸੰਤਾ ਸਿੰਘ ਜੀ, ਜੋ ਕਿ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਨੇ ਜੋ ਸਥਾਨ ਰਾਗੀ ਬਾਗ ਦੇ ਵਿੱਚ, ਜਿਹਨੂੰ ਇੱਥੇ ਅੱਜ ਕੱਲ੍ਹ ਭਾਈ ਨੰਦ ਲਾਲ ਸਕੂਲ ਆ, ਉਹ ਜਗ੍ਹਾ 25 ਕਿੱਲਿਆਂ ਨੂੰ ਆਬਾਦ ਕੀਤਾ। ਜੋ ਵੀ ਉੱਥੇ ਫਸਲ ਹੋਣੀ, ਉਹ ਸਾਰੀ ਆਨੰਦਗੜ੍ਹ ਕੇਸਗੜ੍ਹ ਪਹੁੰਚਾਉਣੀ ਤੇ ਠੇਕਾ ਵੀ ਦੇਣਾ ਉਹਨਾਂ ਨੂੰ। ਬੜੀ ਉਹਨਾਂ ਨੇ ਨਿਮਰਤਾ ਦੇ ਨਾਲ ਸਾਰੀ ਉਮਰ ਇੱਕ ਛੰਦ ਦੇ ਵਿੱਚ ਚੁੱਲ੍ਹਾ ਵੀ ਪੱਕਾ ਨਹੀਂ ਬਣਾਇਆ, ਆਪਣੀ ਜ਼ਿੰਦਗੀ ਬਤੀਤ ਕੀਤੀ, ਉਹਨਾਂ ਦੀ ਬਰਸੀ ਹੈ। ਤੀਜਾ ਬਾਬਾ ਗੱਜਣ ਸਿੰਘ ਜੀ ਦੀ, ਜਿਨ੍ਹਾਂ ਨੇ ਕਿ ਸਾਰੀ ਉਮਰ ਬਾਬਾ ਜਵਾਲਾ ਸਿੰਘ ਦਾ ਜੋ ਗੜਵਈ ਰਹੇ, ਉਹਨਾਂ ਦਾ ਬਿਸਤਰਾ ਚੱਕਣਾ, ਪਿੱਠੂ ਲਾਉਣਾ, ਜਿੱਥੇ ਵੀ ਉਹਨੇ ਜਾਣਾ ਉਹਦੇ ਨਾਲ ਜਾ ਕੇ ਉਹਨਾਂ ਦੀ ਸੇਵਾ ਕਰਨੀ। ਸੋ ਅਖੀਰ ਦੇ ਟਾਈਮ ਬਾਬਾ ਜਵਾਲਾ ਸਿੰਘ ਉਹਨਾਂ ਨੂੰ ਇੱਥੇ ਛੱਡ ਗਏ ਸਨ। ਸੋ ਤਿੰਨਾਂ ਦੀ ਅੱਜ ਬਰਸੀ ਬੜੀ ਪ੍ਰੇਮ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਆ, ਜਿਸ ਦੇ ਵਿੱਚ ਰਾਗੀ ਢਾਡੀ ਸੰਤ ਮਹਾਤਮਾ ਪਹੁੰਚੇ ਹਨ। ਸੋ ਮੈਂ ਤੁਹਾਡਾ ਸਾਰੇ ਅਜੀਤ ਅਦਾਰੇ ਦਾ ਰਿਣੀ ਹਾਂ, ਧੰਨਵਾਦੀ ਹਾਂ। ਜੋ ਸਰਗੋਧੇ ਤੋਂ ਆਏ ਸਨ, ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲਿਆਂ ਦੇ ਉਹ ਸ਼ਰਧਾਲੂ ਸਨ। ਉਹਨਾਂ ਦੇ ਪਿਤਾ ਜੀ ਨੂੰ ਉਸ ਟਾਈਮ ਦੇ ਵਿੱਚ ਵਿਕਟੋਰੀਆ ਜੋ ਕਰਾਸ ਹੈ ਉਹ ਮਿਲਿਆ ਸੀ, ਜਿਹੜਾ ਕਿ ਉਸ ਟਾਈਮ ਦੇ ਵਿੱਚ ਸਾਰਾ ਉੱਚ ਕੋਟੀ ਦਾ ਜੋ ਹੁੰਦਾ ਇਨਾਮ ਹੁੰਦਾ ਹੈ, ਸਨਮਾਨ ਹੁੰਦਾ ਹੈ। ਸੋ ਬਾਬਾ ਜਵਾਲਾ ਸਿੰਘ ਦੇ ਜਦੋਂ ਬਾਬਾ ਸੁੰਦਰ ਸਿੰਘ ਚੜ੍ਹਾਈ ਕੀਤੀ, ਉਸ ਤੋਂ ਪਹਿਲਾਂ ਬਾਬਾ ਸੁੰਦਰ ਸਿੰਘ ਨੇ ਬਾਬਾ ਜਵਾਲਾ ਸਿੰਘ ਨੂੰ ਸਪੁਰਦ ਕਰਤਾ ਬਾਬਾ ਪ੍ਰੇਮ ਸਿੰਘ ਜੀ ਨੂੰ। ਬਾਬਾ ਪ੍ਰੇਮ ਸਿੰਘ ਅਨੰਦਪੁਰ ਸਾਹਿਬ ਆਏ, ਸੋ ਉਹਨਾਂ ਨੇ ਬੜੀ ਘਾਲਣਾ ਕਰਕੇ ਇਸ ਸਥਾਨ ਤੇ ਬਣਾਇਆ। ਉਸ ਤੋਂ ਪਹਿਲਾਂ ਉਹਨਾਂ ਨੇ ਕੇਸਗੜ੍ਹ ਸਾਹਿਬ ਵਿਖੇ ਜੋ ਉਹਨਾਂ ਨੇ ਬਾਲਣ ਸਿੱਟਣਾ ਤੇ ਰੋਟੀ ਲੰਗਰ ਚੋਂ ਛਕ ਲੈਣੀ। ਤੇ ਉਹਨਾਂ ਨੇ ਫਿਰ ਕਈ ਵਾਰ ਹੋਲੇ ਨੂੰ ਜੋ ਰੋਟੀਆਂ ਸੁੱਕੀਆਂ ਸਨ, ਉਹ ਇਕੱਠੀਆਂ ਕਰ ਲੈਣੀਆਂ, ਉਹਨਾਂ ਨੂੰ ਧੋ ਕੇ ਸੁਕਾ ਲੈਣਾ। ਜਦੋਂ ਭੁੱਖ ਲੱਗਣੀ, ਪਾਣੀ ਵਿੱਚ ਭਿਓ ਕੇ ਗੁੜ ਦੀ ਰੋੜੀ ਪਾ ਕੇ ਖਾ ਲੈਣੀ। ਕਈ ਵਾਰ ਫਿਰ ਬਾਲਣ ਜਮ੍ਹਾਂ ਕਰਕੇ ਕੇਸਗੜ੍ਹ ਆਨੰਦਗੜ੍ਹ ਸਾਹਿਬ ਕਰਕੇ ਪਹਾੜਾਂ ਚੜ੍ਹ ਜਾਣਾ, ਉਹੀ ਸੁੱਕੀਆਂ ਰੋਟੀਆਂ ਨਾਲ ਲੈ ਜਾਣੀਆਂ, ਭਗਤੀ ਦੇ ਵਿੱਚ ਲੀਨ ਰਹਿਣਾ, ਫਿਰ ਇਸ ਸਥਾਨ ਵਾਪਸ ਆ ਜਾਣਾ। ਫਿਰ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਅਨੁਸਾਰ ਇਹ ਸਥਾਨ ਉਹਨਾਂ ਨੇ ਜੋ ਹੈ ਪ੍ਰਗਟ ਕੀਤਾ, ਸਮਝੋ ਬਣਾਇਆ। ਬਾਬਾ ਸੰਤਾ ਸਿੰਘ, ਜਿਨ੍ਹਾਂ ਦੀ ਮੈਂ ਗੱਲ ਕਰਦਾ, ਅਕਸਰ ਕਰਦਾ ਰਹਿੰਦਾ, ਉਹਨਾਂ ਨੇ ਆਪਣੀ ਜ਼ਮੀਨ ਵੇਚ ਕੇ 6 ਕਨਾਲ ਜਗ੍ਹਾ ਜਿਹੜੀ ਪਹਿਲੀ ਸੀ, ਉਹ ਲੈ ਕੇ ਦਿੱਤੀ। ਸੋ ਬਾਬਾ ਪ੍ਰੇਮ ਸਿੰਘ ਦੇ ਹੁਕਮਾਂ ਦੇ ਅਨੁਸਾਰ ਅੱਜ ਭਾਵੇਂ ਕੋਈ ਗਰੀਬ ਅਮੀਰ, ਸਭ ਨੂੰ ਰੋਟੀ ਪਾਣੀ ਜੋ ਇਸ ਥਾਂ ਤੇ ਮਿਲਦਾ, ਸਭ ਦੀ ਆਸਥਾ ਪੂਰੀ ਹੁੰਦੀ ਆ, ਕਿਉਂਕਿ ਉਹਨਾਂ ਦਾ ਜੋ ਜੀਵਨ ਸੀ ਬੜਾ ਨਿਸ਼ਕਾਮ, ਸਾਦਾ ਤੇ ਸਾਦਗੀ ਪੂਰਨ ਸੀ। ਸੋ ਉਹਨਾਂ ਦੇ ਤੇ ਚੱਲਦੇ ਅੱਜ ਤੱਕ ਜੋ ਇਸ ਸਥਾਨ ਤੇ ਲੰਗਰ ਟੁੱਟ ਚੱਲ ਰਿਹਾ, ਮਹਾਰਾਜ ਕਿਰਪਾ ਕਰੇ, ਅੱਗੇ ਵੀ ਟੁੱਟ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ ਦੇ ਮਹਾਂਵਾਕਾਂ ਅਨੁਸਾਰ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਐਸੇ ਬ੍ਰਹਮ ਗਿਆਨੀ, ਐਸੇ ਤਤਵੇਤੇ Sri Anandpur Sahib ਦੀ ਪਾਵਨ ਧਰਤੀ ਤੇ ਜਿਨ੍ਹਾਂ ਦਾ ਆਗਮਨ ਹੋਇਆ ਸੰਗਤ ਜੀ, ਅਤੀ ਸਤਿਕਾਰਯੋਗ ਸ੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਪ੍ਰੇਮ ਸਿੰਘ ਜੀ, ਅਤੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਗੱਜਣ ਸਿੰਘ ਜੀ ਅਤੇ ਅਤੀ ਸਤਿਕਾਰ ਸ੍ਰੀਮਾਨ ਸੰਤ ਬਾਬਾ ਸੰਤਾ ਸਿੰਘ ਜੀ ਰਾਗੀ ਬਾਗ ਵਾਲੇ ਅਤੇ ਅਤੀ ਸਤਿਕਾਰਯੋਗ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਟਿੱਬੀ ਸਾਹਿਬ ਵਾਲੇ। ਸੰਗਤ ਜੀ, ਜਿਨ੍ਹਾਂ ਦੀ ਮਿੱਠੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਅਤੀ ਸਤਿਕਾਰਯੋਗ ਮੁੱਖ ਪ੍ਰਬੰਧਕ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਜੋ ਡੇਰਾ ਮੋਇਆਂ ਦੀ ਮੰਡੀ ਹੈ ਸੰਗਤ ਜੀ, ਉੱਥੇ ਹਰ ਸਾਲ ਸਾਲਾਨਾ ਸਮਾਗਮ ਕਰਾਉਂਦੇ ਹਨ। ਸੋ ਅੱਜ ਵੀ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸੋਹਣੇ ਦੀਵਾਨ ਸਜ ਰਹੇ ਹਨ ਸੰਗਤ ਜੀ, ਜਿਨ੍ਹਾਂ ਵਿੱਚ ਰਾਗੀ ਸਿੰਘਾਂ ਵੱਲੋਂ ਇਲਾਹੀ ਗੁਰਬਾਣੀ ਦਾ ਸ਼ਬਦ ਕੀਰਤਨ ਔਰ ਢਾਡੀ ਸਿੰਘ ਕਵੀਸ਼ਰਾਂ ਵੱਲੋਂ ਸੰਗਤ ਜੀ ਹਰ ਜਸ ਔਰ ਮਹਾਂਪੁਰਸ਼ਾਂ ਦੇ ਜੀਵਨ ਤੇ ਚਾਨਣਾ ਪਾਇਆ ਗਿਆ। ਉੱਥੇ ਬੇਅੰਤ ਸੰਗਤਾਂ ਨੇ, ਸੰਤ ਮਹਾਂਪੁਰਸ਼ਾਂ ਨੇ ਇਸ ਪਾਵਨ ਪਵਿੱਤਰ ਸਥਾਨਾਂ ਤੇ ਹਾਜ਼ਰੀ ਭਰੀ ਹੈ। ਸੰਗਤ ਜੀ, ਮੋਏ ਕਿਹਾ ਕਿਹਨੂੰ ਜਾਂਦਾ ਹੈ? ਕਹਿੰਦੇ ਜਿਹੜੇ ਜਿਉਂਦਿਆਂ ਹੀ ਉਸ ਅਕਾਲ ਪੁਰਖ ਨਾਲ ਜੁੜੇ ਹੋਣ ਔਰ ਜਿਨ੍ਹਾਂ ਨੂੰ ਇਹ ਸੰਸਾਰ ਦੇ ਨਾਲ ਕੋਈ ਮੋਹ ਨਾ ਹੋਵੇ, ਕੋਈ ਪਿਆਰ ਨਾ ਹੋਵੇ, ਉਹ ਜਿਉਂਦੇ ਹੀ ਉਹ ਅਕਾਲ ਪੁਰਖ ਨਾਲ ਜੁੜੇ ਹੋਏ ਮਹਾਂਪੁਰਸ਼ ਸਨ, ਜਿਨ੍ਹਾਂ ਦੀ ਅੱਜ ਮਿੱਠੀ ਯਾਦ ਵਿੱਚ ਬੇਅੰਤ ਸੰਗਤਾਂ ਦੂਰੋਂ ਦੁਰੇਡਿਆਂ ਤੋਂ ਚੱਲ ਕੇ, ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ Sri Anandpur Sahib ਜੀ ਦੀ ਪਾਵਨ ਧਰਤੀ ਤੇ ਪਹੁੰਚਦੀਆਂ ਹਨ, ਜਿੱਥੇ ਇਸ ਧਰਤੀ ਨੂੰ ਮਾਣ ਹੈ ਖਾਲਸਾ ਪੰਥ ਦੀ ਜਨਮ ਭੂਮੀ ਦਾ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਦੀ ਚਰਨ ਛੋਹ ਦਾ ਮਾਣ ਪ੍ਰਾਪਤ ਹੈ। ਉੱਥੇ ਇੱਥੇ ਮਹਾਂਪੁਰਸ਼ਾਂ ਵੱਲੋਂ ਵੀ ਬੇਅੰਤ ਸੇਵਾਵਾਂ ਨਿਭਾਈਆਂ। ਸੰਗਤ ਜੀ, ਅੱਜ ਅਸੀਂ ਜੇ ਸੋਚੀਏ ਮੰਨੀਏ, ਮਹਾਂਪੁਰਸ਼ਾਂ ਦਾ ਜੀਵਨ ਐਸਾ ਸੀ ਕਿ ਜੋ ਕੁਝ ਵੀ ਇਸ ਧਰਤੀ ਤੇ ਉਹਨਾਂ ਨੇ ਪੈਦਾ ਕਰਨਾ, ਇਸ ਧਰਤੀ ਤੇ ਕਮਾਉਣਾ, ਉਹ ਸਾਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਲੰਗਰਾਂ ਵਿੱਚ ਪਾਉਣਾ, ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਲੰਗਰਾਂ ਵਿੱਚ ਵਸਤਾਂ ਪਾਉਣੀਆਂ, ਸਬਜ਼ੀਆਂ ਪਾਉਣੀਆਂ। ਸੰਗਤ ਜੀ, ਉਹ ਕਮਾਈ ਅੱਜ ਮਹਾਂਪੁਰਸ਼ਾਂ ਦੀ ਬੋਲਦੀ ਹੈ। ਸਤਿਗੁਰ ਦੀ ਕਿਰਪਾ ਸਦਕਾ ਮਹਾਨ ਗੁਰਮਤਿ ਸਮਾਗਮ ਹੋਏ ਹਨ ਔਰ ਸਤਿਗੁਰ ਦੀ ਕਿਰਪਾ ਸਦਕਾ ਅਤੁੱਟ ਲੰਗਰ ਜੋ ਤਕਰੀਬਨ ਹਰ ਰੋਜ਼ ਹੀ ਚੱਲਦੇ ਨੇ, ਪਰ ਅੱਜ ਵਿਸ਼ੇਸ਼ ਤੌਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਗੁਰਮਤਿ ਸਮਾਗਮ ਹੋਏ ਹਨ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ। ਉੱਥੇ ਮੈਂ ਅਤੀ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਜੇ ਅਸੀਂ ਇੱਕ ਨੂੰ ਮੁੱਖ ਰੱਖ ਕੇ ਪਿਆਰ ਕਰਕੇ ਚੱਲਾਂਗੇ ਸੰਗਤ ਜੀ, ਫੇਰ ਸਾਡਾ ਏਕਤਾ ਇਤਫਾਕ ਰਹੇਗਾ ਔਰ ਸਾਡੇ ਸਮਾਗਮ ਅਤੇ ਸਾਡੇ ਜੀਵਨ ਵਿੱਚ ਉਹ ਝਲਕ ਮਾਰੇਗੀ ਜੋ ਮਹਾਂਪੁਰਸ਼ਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ। ਅਤੀ ਸਤਿਕਾਰਯੋਗ ਸਿੰਘ ਸਾਹਿਬ, ਸਾਡੇ ਮੈਨੇਜਰ ਭਾਈ ਗੁਰਦੀਪ ਸਿੰਘ ਜੀ, ਭਾਈ ਹਰਦੇਵ ਸਿੰਘ ਜੀ ਔਰ ਮੇਰੇ ਨਾਲ ਭਾਈ ਜਗਨੰਦਨ ਸਿੰਘ ਜੀ ਆਏ ਨੇ ਅਤੇ ਉੱਥੇ ਹੀ ਭਾਈ ਅਮਰਜੀਤ ਸਿੰਘ ਜੀ ਚਾਵਲਾ, ਭਾਈ ਪਿੰਦਰ ਦਲਜੀਤ ਸਿੰਘ, ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਣ ਵਾਸਤੇ ਉਚੇਚੇ ਤੌਰ ਤੇ ਭੇਜਿਆ ਗਿਆ ਹੈ। ਉੱਥੇ ਹੀ ਇੰਗਲੈਂਡ ਵਿੱਚ ਬੈਠੇ ਪੰਜ ਪਿਆਰੇ ਸਾਹਿਬਾਨ ਜੋ ਇੰਗਲੈਂਡ ਦੀ ਧਰਤੀ ਤੇ ਪੰਥ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਗਏ ਹਨ, ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਣਾ, ਮਹਾਂਪੁਰਸ਼ਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ। ਇਸੇ ਤਰ੍ਹਾਂ ਸੰਗਤਾਂ ਨੂੰ ਗੁਰੂ ਦੇ ਨਾਲ, ਸਤਿਗੁਰੂ ਦੇ ਪਾਵਨ ਸਥਾਨਾਂ ਦੀ ਸੇਵਾ ਦੇ ਨਾਲ, ਇਹਨਾਂ ਦੇ ਸਥਾਨਾਂ ਦੇ ਨਾਲ ਜੋੜਦੇ ਰਹਿਣ। ਮਹਾਂਪੁਰਸ਼ਾਂ ਸਤਿਗੁਰੂ ਜੀ ਲੰਮੀ ਉਮਰ, ਚੜ੍ਹਦੀ ਕਲਾ, ਅੰਮ੍ਰਿਤ ਵੇਲੇ ਦੇ ਜਾਗਣੇ, ਨਿਤਨੇਮ, ਸਵਾਸ ਸਵਾਸ ਸਿਮਰਨ ਦੀ ਦਾਤ ਬਖਸ਼ਦੇ ਹੋਏ ਇਹਨਾਂ ਪਾਵਨ ਅਸਥਾਨਾਂ, ਗੁਰਧਾਮਾਂ, ਪੰਥ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਮੈਂ ਬਹੁਤ ਸਮਾਗਮਾਂ ਦੀਆਂ ਵਧਾਈਆਂ ਦਿੰਦਾ ਔਰ ਸੰਗਤਾਂ ਨੂੰ ਜੀ ਆਇਆਂ ਵੀ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਬੱਚੇ ਪੜ੍ਹਦੇ ਹਨ, ਉਹਨਾਂ ਨੂੰ ਸੰਥਿਆ ਗੁਰਬਾਣੀ ਦਿੱਤੀ ਜਾਂਦੀ ਹੈ। ਕੇਸਗੜ੍ਹ ਸਾਹਿਬ ਤੋਂ ਇੱਕ ਗ੍ਰੰਥੀ ਰੱਖਿਆ ਹੋਇਆ ਹੈ। ਉਸ ਤੋਂ ਬਾਅਦ ਦੂਜਾ ਭਾਈ ਸੁਖਵਿੰਦਰ ਸਿੰਘ, ਜੋ ਕਿ ਬਹੁਤ ਉੱਚ ਕੋਟੀ ਦੇ ਉਸਤਾਦ ਹਨ, ਤਬਲਾ ਤੇ ਬਾਜਾ ਸਿਖਾਉਂਦੇ ਹਨ। ਸੋ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੇ ਸੰਥਿਆ ਲੈਣੀ ਹੈ, ਤਬਲਾ ਤੇ ਬਾਜਾ ਸਿੱਖਣਾ, ਉਹ ਇੱਥੇ ਜ਼ਰੂਰ ਭੇਜਣ। ਕੋਈ ਪੈਸਾ ਨਹੀਂ ਦਿੱਤਾ ਜਾਂਦਾ, ਕੋਈ ਫੀਸ ਨਹੀਂ ਦਿੱਤੀ ਜਾਂਦੀ। ਸੋ ਕੱਪੜਾ, ਰੋਟੀ ਪਾਣੀ ਸਭ ਫ੍ਰੀ ਰਿਹਾਇਸ਼ ਦਿੱਤਾ ਜਾਂਦਾ। ਸੋ ਅੰਤ ਵਿੱਚ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।